ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਸ਼ਹਿਰ ਬਠਿੰਡੇ ਤੋਂ ਕਰਾਂਗੇ ਜੀ ਕਵਰ। ਇੱਕ ਤੁਹਾਨੂੰ ਤੋਕੜ ਗੱਭਣ ਵੈੜ ਦਿਖਾਵਾਂ, ਕਿਹੜਾ ਸੂਆ ਜਾਂ ਕਿਹੜੇ ਸੂਏ ਵਾਸਤੇ ਗੱਭਣ, ਕਿੰਨਾ ਕੁ ਦੁੱਧ ਬਾਅਦ, ਸਾਰੀ ਗੱਲਬਾਤ ਬਾਈ ਜੱਗੀ ਨਾਲ ਕਰਾਵਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਜੀ?
ਵਧੀਆ ਵੀਰੇ, ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
7508109785।
09785, ਸ਼ਹਿਰ ਆਪਣਾ ਬਠਿੰਡਾ।
ਆ ਗਿਆ, ਸਿਵੀਆਂ ਰੋਡ ਆ ਗਿਆ।
ਸਿਵੀਆਂ ਰੋਡ ਆ ਗਿਆ ਤੇ ਤਹਿਸੀਲ ਤਾਂ ਬਠਿੰਡਾ ਹੈਗਾ ਹੀ ਹੈ ਨਾ।
ਗਲੀ ਨੰਬਰ ਹਾਂ, ਗਰੋਵਰ ਮੈਡੀਕਲ ਦੇ ਨਾਲ ਹੀ ਆ ਵੀਰੇ।
ਓਕੇ ਜੀ। ਤੇ ਬਾਈ ਜੀ, ਜਿਹੜੀ ਆਪਾਂ ਜੱਗੀ ਵੈੜ ਦੇਖੀ ਜਾਂਦੇ ਹਾਂ, ਕਿਹੜਾ ਸੂਆ ਪਹਿਲਾਂ ਸੂਈ ਵੀ?
ਇਹ ਦੂਜਾ ਸੂਆ ਸੂਈ ਵੀ ਆ ਬੂਟੇ, ਤੀਜੇ ਵਾਸਤੇ ਗੱਭਣ ਆ ਬਾਈ।
ਕਿੰਨੇ ਚਿਰ ਦੀ ਚੈੱਕ ਪਾਸ ਆ ਜੀ?
ਸੱਤਵਾਂ ਮਹੀਨਾ ਚੱਲ ਗਿਆ, ਚੱਲ ਗਿਆ ਵੀਰੇ ਨੂੰ ਪਰਸੋਂ ਤੋਂ।
ਕਿੰਨਾ ਦੁੱਧ ਰੈਡੀ ਹੈ ਜੀ?
12 ਕਿਲੋ ਵੀਰੇ।
12 ਕਿਲੋ ਹਾਜ਼ਰ ਆ ਜੀ।
12 ਕਿਲੋ ਹਾਜ਼ਰ।
ਖੋਲੋ ਜੀ, ਤੋਰਾ ਕਰਾ ਕੇ ਚੈੱਕ, ਖੋਲੋ ਇਹਨੂੰ, ਤੋਰਾ ਕਰਾਵਾਂ ਚੈੱਕ, ਤੁਹਾਨੂੰ ਚਵਾਈ ਕਰਕੇ ਦਿਖਾਵਾਂ ਬਾਈ ਜੱਗੀ ਦੀ।
ਹਾਂ, ਚੁਆਈ ਕਰਕੇ ਦਿਖਾਵਾਂਗੇ।
ਚਵਾਈ ਕਰਕੇ ਦਿਖਾਵਾਂ, ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਹੋਊ, ਕਿਉਂਕਿ ਲੋੜਵੰਦ ਸੌਦਾ ਬਾਈ ਜ਼ਰੂਰ ਲਿਆਉਂਦਾ। ਇੱਕ ਅੱਧਾ ਤੇ ਸਾਫ ਸੁਥਰਾ ਸੌਦਾ ਹੁੰਦਾ, ਗਾਰੰਟੀ ਵਾਲਾ ਹੁੰਦਾਗਾ। ਬੇਸ਼ੱਕ ਦੀ ਤੁਸੀਂ ਆਨਲਾਈਨ ਮੰਗਾ ਲਿਓ ਤਾਂ ਵੀ ਕੋਈ ਨੁਕਸ ਨਹੀਂ ਹੋਣਾ, ਤੇ ਵੈਸੇ ਆ ਕੇ ਲੈ ਕੇ ਜਾਣੀ ਚਾਹੀਦੀ ਆ, ਪਸ਼ੂ ਦੇਖ ਕੇ ਲੈ ਕੇ ਜਾਣਾ ਚਾਹੀਦਾ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਮੋੜ ਲਿਓ ਜੀ। ਚੰਗੀ ਹੈ ਜੀ, ਸਾਫ ਸੁਥਰੀ ਚਵਾਈ ਕਰਕੇ ਦਿਖਾ ਦਿਆਂਗੇ, ਰੇਟ ਪੁੱਛ ਕੇ ਦੱਸ ਦਿਆਂਗੇ। ਸਾਰੀ ਜਾਣਕਾਰੀ ਪਹਿਲਾਂ ਤੁਸੀਂ ਲੈ ਲਿਓ, ਫਿਰ ਕਰਿਓ ਸੌਦਾ। ਰੀ ਨਾਲ ਤੀਜਾ ਸੂਆ ਜੀ, ਕੋਈ ਉਵੇਂ ਨਹੀਂ ਗੱਲ ਹੈਗੀ ਵੀ ਚੌਥੇ ਨੂੰ ਤੀਜਾ ਕਹਤਾ ਹੋ। ਦੂਜਾ ਸੂਆ, ਦੂਜਾ ਸੂਆ ਬਾਈ, ਤੀਜੇ ਸੂਏ ਵਾਸਤੇ ਕਿੰਨੇ ਚਿਰ ਦੀ ਚੈੱਕ ਪਾਸ ਆ ਜੱਗੀ?
ਸੱਤਵੇਂ ਮਹੀਨਾ ਸ਼ੁਰੂ ਹੋ ਗਿਆ ਪਰਸੋਂ ਤੋਂ ਬਾਈ।
ਤੇ ਚਵਾਈ ਹੁਣ ਕਰਕੇ ਦਿਖਾ ਦਿਆਂਗੇ ਨਾ।
ਚੁਆਈ ਕਰਕੇ ਦਿਖਾ ਦਾਂਗੇ ਬਾਈ ਦੁੱਧ।
ਆਹ ਦੇਖੋ ਵੀਰੋ, ਪਸਮਾ ਪਸਮੂ ਦੇਖ ਲਓ, ਆਪਾਂ ਅੰਦਰ ਬੰਨ ਲਈ ਆ। ਆਹ ਦੇਖੋ, ਪਸਮਾ ਪੂਰਾ ਇੱਕ ਨੰਬਰ। ਓਕੇ ਜੀ, ਕਰ ਦਿਓ ਚਵਾਈ ਫਿਰ ਜੱਗੀ ਸ਼ੁਰੂ। ਤੇ ਸਾਫ ਸੁਥਰੀ ਸੀਲ ਦਾ ਬਾਹਲੀ ਆ ਨਾ ਜੱਗੀ, ਬਾਲਟੀ ਦਿਖਾ ਦੀ ਬਾਈ ਯਾਰ ਖਾਲੀ। ਆ ਲਓ ਜੀ, ਚਲੋ ਜੀ। ਤੇ ਬਾਈ ਦਾ ਸੌਦਾ ਜਮਾ ਤਸੱਲੀ ਵਾਲਾ ਹੁੰਦਾ ਜੀ। ਆਹ ਦੇਖੋ ਜੀ, ਚਵਾਈ ਦਾ ਫਿਰ ਥੱਲੇ ਨਲਕਾ ਹੀ ਹੈ ਨਾ ਜੱਗੀ।
ਆਹ ਦੇਖ ਬਾਈ, ਮੱਛੀ ਮੋਟਰ ਵਾਂਗੂ ਵੜਦੀ ਆ।
ਮੱਛੀ ਮੋਟਰ ਵਾਂਗੂ ਵੜਦੀ ਹੈ ਜੀ, ਬਾਕੀ ਸਾਫ ਸੁਥਰੀ ਹੈਗੀ, ਕੋਈ ਉਵੇਂ ਨਹੀਂ ਗੱਲ ਹੈਗੀ। ਤੇ ਕਿੰਨੇ ਚਿਰ ਦੀ ਚੈੱਕ ਪਾਸ ਆ ਵੀਰੇ?
ਇਹ 7 ਮਹੀਨਿਆਂ ਦੀ ਬਾਈ, ਸੱਤਵਾਂ ਮਹੀਨਾ ਚੱਲੀ ਜਾਂਦਾ ਹੁਣ।
ਤੇ ਡਿਮਾਂਡ ਕੀ ਆ ਗਈ ਜੱਗੀ ਇਹਦੀ ਫਿਰ?
ਇਹਦਾ ਬੂਟੇ 48,000 ਰੁਪਏ ਲੈਣਾ ਬਸ।
48,000 ਚ ਮਾਨ ਸਨਮਾਨ ਮਾੜਾ ਮੋਟਾ।
ਕਰ ਦਿਆਂਗੇ ਬਾਈ।
ਓਕੇ, ਮਾੜਾ ਮੋਟਾ ਮਾਨ ਸਨਮਾਨ ਜ਼ਰੂਰ ਹੋ ਜਾਣਾ ਜੀ। ਸਾਫ ਸੁਥਰੀ ਹੈ ਕਿਉਂਕਿ ਨਾਲ ਗੱਭਣ ਵੀ ਹੈ ਜੀ। ਪੰਜਾਂ ਦੀ ਹੈ ਜੀ ਗੱਭਣ?
ਸੱਤਾਂ ਦੀ ਬਾਈ, 6 ਪੂਰੇ ਹੋ ਗਏ, ਸੱਤਵਾਂ ਚੱਲੀ ਜਾਂਦਾ।
ਅੱਛਾ, 7 ਮਹੀਨਿਆਂ ਦੀ ਹੋ ਗਈ, 6 ਪੂਰੇ ਹੋ ਗਏ।
ਸੱਤਵਾਂ ਚੱਲੀ ਜਾਂਦਾ।
ਤੇ ਫਿਰ ਇਹ ਦੁੱਧ ਬਾਈ ਹੁਣ ਵੀ ਬਹੁਤ ਆਏ ਥੱਲੇ ਯਾਰ, 7 ਮਹੀਨਿਆਂ ਦੀ।
ਦੁੱਧ ਤਾਂ ਬਾਈ ਇਹ ਤੋਂ ਮੈਂ ਦਾਣਾ ਘਟਾ ਰੱਖਿਆ ਬਾਈ ਹਜੇ।
6 ਪੂਰੇ ਹੋ ਗਏ, ਸੱਤਵਾਂ ਕਿੰਨੀ ਤਰੀਕ ਨੂੰ ਲੱਗਿਆ?
ਪਰਸੋਂ ਤੋਂ ਲੱਗਿਆ ਬਾਈ।
ਬਸ ਛੇਆਂ ਦੀ ਹੈ ਫਿਰ ਪੂਰੀ।
ਹੂੰ।
ਤੇ ਮਹੀਨਾ ਡੇਢ ਮਹੀਨਾ ਹਜੇ ਬੰਦਾ ਦੁੱਧ ਇਹਦਾ ਚੋ ਸਕਦਾ, ਤੇ ਉਹ ਨਹੀਂ ਗੱਲ ਹੈਗੀ।
ਦੁੱਧ ਤੈਨੂੰ 6 ਕਿਹਾ, 6.5 ਤੋਂ ਬਾਹਰ ਜਾਊਗੀ ਦੁੱਧ ਡੰਗ ਦਾ।
ਡੰਗ ਦਾ। ਓਕੇ ਜੀ, ਜਮਾਂ ਜਾਇਜ਼ ਗੱਲਾਂ। ਤੇ ਤਾਜੀ ਦਾ ਫਿਰ ਬਾਈ ਕੱਢਦੀ ਹੋਊ 20 ਕਿਲੋ।
ਤਾਈ 21 22 ਕਿਲੋ ਨੂੰ ਹੱਥ ਮਾਰਦੀ ਆ ਬਾਈ।
ਠੀਕ ਹੈ ਜੀ।
ਘੱਟ ਕੱਢੀਆਂ ਹਨਾ ਧਾਰਾਂ?
ਕਿਹਨੇ ਮੈਂ?
ਹਾਂਜੀ।
ਮੈਂ ਬਹੁਤ ਘੱਟ ਕੱਢਦਾ ਰਿਹਾ ਬਾਈ, ਮੁੰਡਾ ਕੱਢਦਾ ਸੀ ਪਹਿਲਾਂ।
ਠੀਕ ਠੀਕ ਹੈ ਜੀ, ਠੀਕ ਹੈ, ਮੈਂ ਸਮਝ ਗਿਆ ਤੁਹਾਡੀ ਗੱਲ, ਚਲੋ ਕੋਈ ਗੱਲ।
ਮੈਂ ਉਹ ਉਂਗਲਾਂ ਦੁਖਣ ਲੱਗ ਜਾਂਦੀਆਂ।
ਤੇ ਦੁੱਧ ਫੈਟ ਵਾਲਾ ਹੋਊ ਬਾਈ ਇਹਦਾ ਹਨਾ?
ਦੁੱਧ ਵੀਰੇ 6 ਫੈਂਟ ਤੋਂ ਉੱਪਰ ਆਉਂਦੀ ਆ ਬਾਈ, ਰਿਕਾਰਡ ਪਿਆ ਅੰਦਰ ਦਿਖਾ ਦਿੰਦਾ ਆਪਾਂ।
ਤੇ ਕਰਮ ਵਾਲੀ ਜਦੋਂ ਛੱਡਾਂਗੇ ਉਹਦੀ ਇਹਨੇ ਦੁੱਧ ਹਟਣਾ ਨਹੀਂ, ਹਟਣਾ ਇਹ ਤਾਂ ਹੈ ਨਹੀਂ ਹਨਾ।
ਦੁੱਧ ਹਟਣ ਵਾਲੀ ਤਾਂ ਹੈ ਹੀ ਨਹੀਂ ਬਾਈ। ਆਹ ਦੇਖ ਲਾ ਬਾਲਟੀ ਦੇਖ ਲਾ, ਇਹ ਦੋ ਥਣਾਂ ਦੀ ਚਵਾਈ ਪੂਰੀ ਨਹੀਂ।
ਹਾਂਜੀ, ਮੈਨੂੰ ਪਤਾ ਲੱਗ ਗਿਆ, ਦੁੱਧ ਤਾਂ ਇਹ ਥੱਲੇ ਹੈਗਾ ਬਾਈ, ਦੁੱਧ ਦਾ ਕੋਈ ਚੱਕਰ ਨਹੀਂ, ਦੁੱਧ ਹੈਗਾ। ਬਾਕੀ ਦੀ ਗੱਲ ਯਾਰ ਨਾਲ ਗੱਭਣ ਵੀ ਆ, ਕਿਹੜਾ ਇਹ ਖਾਲੀ ਆ ਹਨਾ।
ਆਪਦੀ ਚੈੱਕ ਕਰਾ ਕੇ ਲੈ ਕੇ ਜਾਓ ਬਾਈ, ਡਾਕਟਰ ਲੈ ਕੇ ਆਓ ਉਹਦਾ।
ਜਮਾ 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 ਵੀਰੇ, ਆਪਦੀ ਚੈੱਕ ਕਰਾ ਕੇ ਲਿਜਾਓ, ਤੁਹਾਡੀ ਚੈੱਕ ਕਰਾਈ ਹੋਈ ਆ। ਆ ਲਓ ਜੀ, ਦੋ ਥਣਾਂ ਦੀ ਚਵਾਈ ਕੰਪਲੀਟ ਹੋ ਗਈ। ਤੇ ਹੁਣ ਆਪਾਂ ਟਾਈਮ ਦਿਖਾ ਦਈਏ ਜੀ ਕਿ ਸੁਬਾਹ ਕਿੰਨੇ ਵਜੇ ਚੋਈ ਆ ਬਈ?
ਸੁਬਾਹ ਬੂਟੇ ਤੜਕੇ ਯਾਰ 4:30 ਵਜੇ ਚੋਈ ਆ ਬਾਈ ਮੈਂ ਤਾਂ ਯਾਰ।
ਅੱਛਾ, 4:30 ਵਜੇ ਚੋਲੀ ਤੇ ਹੁਣ ਹੈਗੇ 2:49 ਹਨਾ।
3 ਵੱਜਣ ਵਾਲੇ ਆ ਬਸ।
2:49, 28 ਤਰੀਕ ਤੇ ਪਹਿਲਾ ਮਹੀਨਾ 2026। ਥਣਾ ਥੁਣਾ 'ਚ ਕੋਈ ਫਰਕ ਨਹੀਂ ਹੈ ਨਾ, ਇੱਕੋ ਜਿਹੇ ਸਾਰੇ ਥਾਣਾ।
ਮੈਂ ਕਹਿੰਦਾ ਬਾਈ ਆਪਦੀ ਯਾਰ ਖੜਕਾ ਕੇ ਲੈ ਕੇ ਜਾਓ ਵੀਰੇ ਯਾਰ, ਕਿਸੇ ਦੇ ਯਕੀਨ ਨਾ ਕਰੋ ਚਾਹੇ ਕੋਈ ਵੀ ਹੈ।
ਤੇ ਮੁੱਲ ਵੀ ਬਾਈ ਦਾ ਜਮਾ ਜਾਇਜ਼ ਹੈਗਾ, ਕਿਉਂਕਿ ਨਾਲ ਗੱਭਣ ਵੀ ਆ। 48,000 ਰੁਪਇਆ। ਕੱਲੀ ਕੱਲੀ ਜਾਣਕਾਰੀ ਲੈ ਲਿਆ ਕਰੋ, ਕਿਉਂਕਿ ਤੁਹਾਡਾ ਹੱਕ ਬਣਦਾ ਜਾਣਕਾਰੀ ਲੈਣ ਦਾ, ਕਿਉਂਕਿ ਤੁਸੀਂ ਪੇਮੈਂਟ ਲਾਉਣੀ ਹੈ ਜੀ ਤੇ ਸੌਦਾ ਤੁਸੀਂ ਖਰੀਦ ਲੈਣਾ। ਜਿਉਂ ਜਿਉਂ ਚੋਈ ਜਾਂਦੇ ਆਪਾਂ ਲੇਵਾ ਨਾਲ ਹੀ ਲਾਈ ਜਾਂਦੀ ਹੈ ਨਾ।
ਜਮਾ ਨਾਲ ਲੱਗ ਜੂ ਬਾਈ, ਲੇਵਾ ਜਮਾ ਝਾੜ ਜੂ।
ਉਹੀ ਪਸ਼ੂ ਚੰਗਾ ਹੁੰਦਾ ਜੀ ਜਿਹੜਾ ਲੇਵਾ ਝਾੜਦਾ। ਤੇ ਇਹ ਹਿਸਾਬ ਲਾ ਲਓ ਵੀ ਤੁਸੀਂ ਪੀੜ੍ਹੀ ਡਾਈ ਬੈਠਾ, ਕੋਈ ਹਿੱਲਣ ਹੁੱਲਣ ਦਾ ਤਾਂ ਬਾਈ ਨੂੰ ਕੋਈ ਡਰ ਹੀ ਨਹੀਂ, ਕਿਉਂਕਿ ਬਾਈ ਦੇ ਲੱਤਾਂ ਤੁਹਾਨੂੰ ਪਤਾ ਹੀ ਹੈਗਾ, ਤੇ ਤਾਂ ਵੀ ਮਿਹਨਤ ਨਹੀਂ ਛੱਡਦਾ, ਮਿਹਨਤੀ ਬੰਦਾ, ਗੱਪ ਗੁੱਪ ਵਾਲੀ ਕੋਈ ਗੱਲ ਨਹੀਂ ਜੀ, ਜਿਹੜੀ ਗੱਲ ਹੋਈ ਜੱਗੀ ਹਨਾ ਸਹੀ।
ਆਪਾਂ ਯਾਰ ਬਾਈ ਸਿੱਧੀ ਗੱਲ ਕਹੀ ਉਹਨਾਂ ਨੂੰ, ਖੜਕਾ ਕੇ ਲੈ ਕੇ ਜਾਓ, ਮੈਂ ਕਿਸੇ ਦੇ ਯਕੀਨ ਨਾ ਕਰੋ ਵੀਰੇ।
ਓਕੇ ਜੀ, ਜਮਾ ਜਾਇਜ਼ ਗੱਲਾਂ ਹਨਾ।
ਹੁਣ ਕੱਲ ਤੂੰ ਮੇਰੀ ਗੱਲ ਸੁਣ ਲਾ, ਚਲੋ ਜਾਂਟੇ ਬਾਈ ਜੀ ਮੱਝ ਕਰਕੇ ਆਇਆ, ਬਹੁਤ ਚੰਗੀ ਮੱਝ ਆ ਉਹ, ਜਿੰਨਾ ਪਾ ਦੇ ਓਨਾ ਚੋ ਲੇਗਾ ਮੱਝ ਨੂੰ। ਮੈਂ ਤਾਂ ਦੇਖੀ ਆ ਨਾ ਚਵਾਈ ਉਹਦੀ।
ਠੀਕ ਹੈ ਜੀ, ਠੀਕ ਹੈ। ਐਂ ਆ ਬਸ, ਉਹ ਐਂ ਆ ਗੱਲ ਵੀ ਜਿਹੜੀ ਵੀ ਆਪਾਂ ਚੀਜ਼ ਕਰਦੇ ਆ ਕਵਰ, ਜੇ ਟਾਈਮ ਤੇ ਪਹੁੰਚ ਗਏ ਤਾਂ ਹਮੇਸ਼ਾ ਮੇਰੀ ਕੋਸ਼ਿਸ਼ ਹੁੰਦੀ ਆ ਵੀ ਆਪਾਂ ਨਾ ਪਾ ਦਈਏ ਸਮਾਰ ਕੇ ਚੋ ਕੇ, ਅਗਲੇ ਨੂੰ ਪਤਾ ਲੱਗ ਜੇ ਦੂਰ ਨੇੜੇ ਵਾਲੇ ਨੂੰ ਹਨਾ।
ਜੇ 2 ਮਿੰਟ ਆਪਣੇ ਖਰਾਬ ਹੁੰਦੇ ਆ, ਕੋਈ ਚੱਕਰ ਨਹੀਂ, ਅਗਲੇ ਦਾ ਫਾਇਦਾ ਹੋਵੇ ਗਾਂਹ ਵਾਲੇ ਦਾ, ਦੁੱਧ ਦਾ ਪਤਾ ਲੱਗ ਸਕੇ। ਆਪਾਂ ਤਾਂ ਕਹਿੰਦੇ ਆ ਵੀ ਤੁਸੀਂ ਕਿਸੇ ਵੀ ਚੈਨਲ ਤੋਂ ਖਰੀਦਦੇ ਆ ਜਾਂ ਆਪਣੇ ਤੋਂ ਖਰੀਦਦੇ ਆ, ਚਵਾਈ ਕਰ ਲਿਆ ਕਰੋ ਆ ਕੇ, ਕਿਉਂਕਿ ਮੁੜ ਕੇ ਤੁਸੀਂ ਪਛਤਾਏ ਤੋਂ ਕੁਛ ਨਹੀਂ ਬਣਨਾ। ਜਦੋਂ ਅਗਲੇ ਨੂੰ ਪੈਸੇ ਦਿੱਤੇ, ਕਿਸੇ ਨੇ ਤੁਹਾਡੀ ਗੱਲ ਨਹੀਂ ਸੁਣਨੀ ਤੇ ਕੋਈ ਕਿਸੇ ਦੀ ਪੁੱਛ ਨਹੀਂ ਮੁੜ ਕੇ ਫੜਾਉਂਦਾ, ਹਨਾ?
ਨਾ ਬਾਈ ਨਾ।
ਹਾਂ, ਕਿਉਂਕਿ ਹਰੇਕ ਬੰਦਾ ਇੱਕ ਨਾਲ ਦਾ ਨਹੀਂ, ਪੰਜੇ ਉਂਗਲਾਂ ਆਪਾਂ ਇੱਕ ਸਾਰ ਨਹੀਂ ਹੁੰਦੀਆਂ, ਕੋਈ ਵੱਡੀ ਕੋਈ ਛੋਟੀ। ਤੇ ਹਰੇਕ ਦਿਨ ਕੋਈ ਵੀਰਵਾਰ ਹੁੰਦਾ ਹਫ਼ਤੇ ਦੇ ਵਿੱਚ, ਕੋਈ ਐਤਵਾਰ ਹੁੰਦਾ, ਕੋਈ ਸੋਮਵਾਰ ਹੁੰਦਾ, ਦਿਨ ਨਾਲ ਦਿਨ ਨਹੀਂ ਮਿਲਦੇ ਤੇ ਉਵੇਂ ਬੰਦੇ ਨਾਲ ਬੰਦਾ ਨਹੀਂ ਮਿਲਦਾ ਜੀ। ਤੇ ਤਸੱਲੀ ਕਰ ਲਿਆ ਕਰੋ ਤੁਸੀਂ। ਮੈਂ ਨਹੀਂ ਕਹਿੰਦਾ ਵੀ ਮੇਰੇ ਚੈਨਲ ਤੇ ਤੁਸੀਂ ਅੱਖਾਂ ਮੀਚ ਕੇ ਵਿਸ਼ਵਾਸ ਕਰੋ, ਨਾ ਕਰੋ, ਕੋਈ ਚੱਕਰ ਨਹੀਂ। ਮਾੜਾ ਚੰਗਾ ਜਿਹੋ ਜਿਹਾ ਆਪਣਾ ਕੰਮ ਹੁੰਦਾ ਜ਼ਰੂਰ ਦੱਸਿਆ ਕਰੋ, ਕੱਲੀ ਕੱਲੀ ਜਾਣਕਾਰੀ ਦੇ ਦਿਆ ਕਰੋ। ਕਮੈਂਟ ਆਪਣੇ ਔਨ ਹੁੰਦੇ ਆ ਤੁਹਾਡੀ ਖਾਤਰ ਤੇ ਤੁਹਾਡੀ ਸਮੱਸਿਆ ਹਰੇਕ ਸੁਣਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਦੁੱਧ ਆਪਾਂ ਸਦੇਹਾਂ ਵੀ ਘੰਟੇ ਦਾ ਫਰਕ ਊਂ ਵੀ ਆ ਨਾ ਬਾਈ?
ਹਾਂ ਬਾਈ।
ਘੰਟੇ ਦਾ ਪੈ ਗਿਆ, ਹੁਣ 3 ਵਜਣ ਵਾਲੇ, ਤੜਕੇ 4:30 ਵਜੇ ਚੋਈ ਆ। ਤੇ ਕੋਈ ਬੰਦਾ ਹੁੰਦਾ ਜੀ ਜਿਹੜਾ ਬੰਦੇ ਨੇ ਦੱਸਣੀ ਆ, ਸਹੀ ਗੱਲ ਦੱਸੀ ਹੈ ਨਾ ਵਿੱਚ ਵੀ ਮੈਂ 4 ਵਜੇ ਚੋਈ ਜਾਂ 4:30 ਵਜੇ, ਨਹੀਂ ਬੰਦਾ ਕਹਿੰਦਾ ਅਸੀਂ ਤਾਂ 7 ਵਜੇ ਉੱਠਦੇ ਆ ਭਾਈ, ਹਨਾ?
ਨਾ ਨਾ ਬਾਈ, ਮੈਂ ਉੱਠਦਾ ਹੀ ਤੜਕੇ 4:30 ਵਜੇ, 4 4:30 ਵਜੇ ਸਿੱਧਾ ਇੱਥੇ ਹੀ ਆਉਣਾ ਹੁੰਦਾ ਉੱਠ ਕੇ ਆਪਾਂ ਤਾਂ।
ਤੇ ਤੁਸੀਂ ਹਿਸਾਬ ਤੇ ਜਮਾਂ ਹਾਂ, ਲੇਵਾ ਜਮਾ ਨਾਲ ਲਾ ਗਈ, ਕਿਉਂਕਿ ਇੱਕ ਅੱਧਾ ਪਸ਼ੂ ਲਿਆਉਂਦਾ ਨਾਲ ਦੁੱਧ ਪੀ ਲੈਂਦਾ 4 ਦਿਨ ਤੇ ਨਾਲ ਫਿਰ ਵੇਚ ਬੂਚ ਲੈਂਦਾ, ਹਨਾ ਜੱਗੀ? ਤੇ ਮਿਹਨਤੀ ਬੰਦਾ ਗਾ ਵਿਚਾਰਾ, ਤੇ ਇਹੋ ਜਿਹੇ ਬੰਦੇ ਨੂੰ ਜ਼ਰੂਰ ਐਪਰੀਸ਼ੀਏਟ ਕਰਿਆ ਕਰੋ ਤੇ ਹੌਸਲਾ ਵਧਾਇਆ ਕਰੋ।
ਬਸ ਬਾਈ ਇਹੀ ਹੈ।
ਤੇ ਜ਼ਰੂਰ ਜੇ ਆਪਣੇ 4 ਰੁਪਏ ਲੱਗ ਵੀ ਜਾਣਗੇ ਇਹੋ ਜਿਹੇ ਬੰਦੇ ਦੀ ਖਾਤਰ, ਕੋਈ ਚੱਕਰ ਨਹੀਂ ਹੁੰਦਾ। ਆਪਾਂ ਵੀ ਏਡੀ ਦੂਰ ਤਾਂ ਹੀ ਕਵਰ ਕਰਨ ਪਹੁੰਚੀਦਾ, ਨਹੀਂ ਕੋਈ ਏਡੀ ਦੂਰ ਬਹੁਤ ਔਖਾ ਗਾ। ਤੇ ਆ ਲਓ ਜੀ, ਤੇ ਜਿੰਨਾ ਦੁੱਧ ਕਿਹਾ ਬਾਈ ਨੇ ਵਾਕਈ ਕੱਢਿਆ ਗਾ। ਤੇ ਦੂਜਾ ਨੰਬਰ ਜੱਗੀ, ਹਨਾ, ਐ ਨਹੀਂ ਗੱਲ ਹੈ ਕਿ ਵੀ ਕਿਲੋ ਦੁੱਧ ਹਜੇ ਜੇ ਟਾਈਮ ਤੇ ਚੋਂਦੇ ਜਮਾ ਹੋਰ ਨਿਕਲ ਆਉਣਾ ਸੀ, ਹਨਾ?
ਹਾਂ ਬਾਈ, ਮੈਂ ਕਹਿਣਾ ਬਾਈ ਬਾਲਟੀ ਉੱਥੇ ਤੱਕ ਆਉਂਦੀ ਆ।
ਠੀਕ ਹੈ ਜੀ, ਜਮਾ ਜਾਇਜ਼ ਆ ਤੇ 48,000 ਚੋਂ ਮਾਨਤਾਨ ਹੋ ਜਾਊਗਾ, ਹਨਾ?
ਹਾਂ ਬਾਈ।
5 ਕਿਲੋ ਦੁੱਧ ਤਾਂ ਇਹ ਹੈਗਾ ਹੀ ਹੈਗਾ ਨਾ ਹੁਣ ਵੱਧ
ਨਹੀਂ ਬੁੱਟੇ, ਢੋਲੀ ਨੂੰ ਦਿਖਾਉਣਾ ਆ, ਢੋਲੀ ਫੜਾਈ
ਭਰ ਦਿਓ ਫਿਰ, ਢੋਲੀ ਭਰਾ ਕੇ ਦਿਖਾ ਦਿੰਨੇ ਆ।
ਆ, ਢੋਲੀ ਫੜਾਈ।
ਆਹ ਦੇਖੋ ਜੀ, ਕਿਉਂਕਿ ਆਪਾਂ ਟਾਈਮ ਵੀ ਦਿਖਾਤਾ, ਦੁੱਧ ਬਾਲਟੀ ਵੱਡੀ ਆ, ਹਨਾ?
ਬਾਲਟੀ 10 ਕਿਲੋ ਦੀ ਆ ਬਾਈ ਇਹ, ਬਾਲਟੀ 10 ਕਿਲੋ ਦੀ ਆ।
ਠੀਕ ਹੈ ਜੀ, ਠੀਕ ਹੈ। ਆਹ ਦੇਖੋ ਜੀ,
ਆ ਢੋਲੀ 5 ਕਿਲੋ ਦੀ ਆ।
ਠੀਕ ਹੈ ਜੀ। ਟੇਢੀ ਕਰੀ ਢੋਲੀ ਪਹਿਲਾਂ, ਲਿਆਓ ਜੀ, ਚਲੋ, ਕਿਉਂਕਿ ਆਪਾਂ ਤਸੱਲੀ ਕਰਾਉਣ ਵਾਸਤੇ 5 ਕਿਲੋ ਦੀ ਢੋਲੀ ਹੈ ਜੀ। ਤੇ ਬਾਕੀ ਦਾ ਆਪਾਂ ਘੰਟਾ ਬੈਠ ਪਹਿਲਾਂ ਵੀ ਚੋਈ ਹੈ, ਦੁੱਧ ਸੱਜਣਾ ਜਿੰਨਾ ਹੁਣ ਵੀ ਹੈਗਾ। ਆਹ ਲਓ ਜੀ, ਤੇ ਝੱਗ ਬਾਈ ਨੇ ਹੌਲੀ ਹੌਲੀ ਚੋਈ ਆ, ਉਸ ਤਰੀਕੇ ਦੀ ਝੱਗ ਨਹੀਂ। ਆਹ ਲਓ ਜੀ, ਜਮਾਂ ਢੋਲੀ ਭਰ ਕੇ ਕਿਲੋ ਦੁੱਧ ਇੱਧਰ ਵੀ ਬਚ ਗਿਆ। ਵਾਕਈ ਹੈਗਾ ਜੱਗੀ ਦੁੱਧ, ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਨੰਬਰ ਬਾਈ ਇੱਕ ਵਾਰੀ ਫੇਰ ਬੋਲੀ।
75081 09785 ਬਾਈ।
09785, ਸ਼ਹਿਰ ਬਠਿੰਡਾ ਜੀ। ਕਰਿਓ ਬਾਈ ਨਾਲ ਸੰਪਰਕ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।